ਹਾਏ ਹਾਏ, ਇਹਨੇ ਤਾਂ ਅੱਗ ਲਾਤੀ, ਅੱਗ ਲੱਗ ਗਈ। ਅੱਗ ਬੁਝਾਓ, ਅੱਗ ਬੁਝਾਓ, ਅੱਗ ਲੱਗ ਗਈ। ਅੱਗ ਬੁਝਾਓ, ਅੱਗ ਲੱਗ ਗਈ। ਹਾਏ ਮੇਰੀ ਬਾਂਹ। ਅੱਗ ਬੁਝਾਓ, ਅੱਗ ਬੁਝਾਓ, ਦੇਖਦੇ ਕੀ ਆ? ਬੁਝਾਓ ਅੱਗ।
ਓਏ ਅੱਗ ਤਾਂ ਇੱਧਰ ਲੱਗੀ ਸੀ, ਤੂੰ ਮੇਰੇ ਤੇ ਪਾਣੀ ਪਾਤਾ। ਓਏ ਅੱਗ ਤਾਂ ਇੱਧਰ ਲੱਗੀ ਸੀ, ਇੱਧਰ ਪਾਣੀ ਪਾਉਣਾ ਸੀ।
ਇਸ ਅੱਗ ਨਾਲੋਂ ਤਾਂ ਤੇਰੀ ਅੱਗ ਖਤਰਨਾਕ ਸੀ, ਜਿਹੜਾ ਦਿਮਾਗ ਹੀ ਸਾੜੀ ਜਾਂਦੀ।
ਮੇਰੀ ਗੱਲ ਸੁਣ, ਦੋ ਹਜ਼ਾਰ ਦਾ ਨਵਾਂ ਸੂਟ ਲਿਆ, ਉਹ ਕਿੱਥੇ ਤੇਰਾ? ਆ ਪਾਟਾ ਜਿਹਾ ਪਾ ਕੇ ਮੇਰੇ ਨਾਲ ਤੁਰ ਪੈਣੀ ਆ ਤੂੰ।
ਉਹ ਮੇਰੀ ਭੈਣ ਨੂੰ ਪਸੰਦ ਆ ਗਿਆ ਸੀ, ਫਿਰ ਮੈਂ ਉਹਨੂੰ ਦੇ ਦਿੱਤਾ।
ਭੈਣ ਨੂੰ ਐਵੇਂ ਦੇ ਤਾ, ਤੂੰ ਜ਼ਿਆਦਾ ਸਿਰ ਚੜਦੀ ਜਾਂਦੀ ਆ। ਪੈਸੇ ਵੀ ਦੇ ਦੇਣੀ ਭੈਣ ਨੂੰ ਤੂੰ ਹਰ ਇੱਕ ਚੀਜ਼ ਭੈਣ।
ਲੱਖਾਂ ਵਰਗੀ ਮੇਰੀ ਭੈਣ ਆ, ਮੇਰੀ ਭੈਣ ਨੂੰ ਕੁਛ ਨਹੀਂ ਕਹਿਣਾ ਹੋਊਗਾ।
ਮੈਂ ਕਹਿੰਦਾ ਤੇ ਮੇਰੇ ਕੋਲ ਇੱਥੇ ਨਾ ਤੂੰ ਕੋਈ ਚਪੇੜਾ ਖਾ ਲਈ।
ਤੂੰ ਹੱਥ ਲਾ ਕੇ ਦਿਖਾ ਮੈਨੂੰ। ਹਾਏ, ਮੇਰੇ ਸਿਰ 'ਚ ਸੱਟ ਲੱਗ ਗਈ, ਮੈਨੂੰ ਚੱਕਰ ਆ ਗਏ। ਪਾਣੀ, ਪਾਣੀ, ਪਾਣੀ।
ਪਾਣੀ ਭੱਜ, ਹੁਣੇ ਮੈਂ ਪਾਣੀ ਲੈ ਕੇ ਮੈਂ ਭੱਜ ਕੇ ਪਾਣੀ ਲਿਆਉਣਾ ਕਿਤੇ।
ਚੋਰ, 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 ਮੇਰਾ ਪਰਸ ਲੈ ਕੇ ਦੌੜ ਗਏ ਚੋਰ, ਫੜੋ ਚੋਰ ਨੂੰ।
ਉਹ ਯਾਰ, ਉਹ ਜਨਾਨੀ ਰੋਲਾ ਪਾਉਂਦੀ ਆ, ਚੋਰ ਭੱਜ ਜਾਂਦਾ, ਚੋਰ ਫੜੋ, ਫੜੋ, ਫੜੋ ਚੋਰ ਨੂੰ।
ਚਲੋ ਉੱਠ, ਹੁਣ ਘਰ ਚਲੀਏ, ਹੋ ਗਿਆ ਹਿਸਾਬ ਬਰਾਬਰ।